ਪ੍ਰੈਗਨੈਂਟ ਮੈਂ ਪ੍ਰੈਗਨੈਂਟ ਆ ਓ ਮਾਈ ਗੋਡ ਇੰਨਾ ਯਾਰ ਗੈਰ ਹਰ ਸਰ ਸਰਵਿਸ ਮੈਨ ਆਦੀ ਮੈਂ ਆਰਮੀ ਮੈਂ ਆਏ ਇਤਨੀ ਦੂਰ ਸੇ ਇਤਨੀ ਦੂਰ ਸੇ 2 ਮਿੰਟ ਜੂਸ ਪਿਲਾ ਰਹਾ ਥਾ ਇਤਨੀ ਦੇਰ ਮੈਂ ਯਾਰ ਕੋਈ ਅਸਤ ਤੇ ਮੰਨ ਲਿਆ ਕਰੋ ਸਰ ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਆ ਓ ਮਾਈ ਗੋਡ ਥੋੜਾ ਦੇਖ ਕਿੱਥੋਂ ਆਏ ਭਾਜੀ ਹਮ ਤੋਂ ਸਰ ਜੂਸ ਵੀ ਰੇ ਸੀ ਜੂਸ ਜੂਸ ਵੀ ਰੇ ਸੀ ਆ ਦਵਾਈ ਲਈ ਗੱਡੀ ਭੇਜ ਮੈਸਜ ਕਰਾ ਗਿਆ। ਤੇ ਗੱਡੀ ਟੋਅ ਕਰਕੇ ਲਿਆਏ ਕੋਈ ਰਿਕੁਐਸਟ ਨਹੀਂ ਮੰਨੀ ਉਹਨਾਂ ਨੇ। ਨਹੀਂ ਹਮਕੋ ਵੀ ਲੈ ਨਹੀਂ ਮਿਲੇ ਨਹੀਂ ਸਰ ਹਮਾਰੇ। ਮਿਲੇ ਨਹੀਂ ਹਮਾਰੇ। ਹੁਣ ਤੇ ਇਹਨਾਂ ਦੀ ਕੰਸੀਸ਼ਨ ਕਰ ਦੋਗੇ ਸਰ? ਫੋਨ ਕਰਕੇ ਆਇਆ ਆਪਣੇ। ਹਮਾਰੇ ਕੋਲ ਮਿਲਿਆ ਨਹੀਂ। ਅਰੇ ਪ੍ਰੈਗਨੈਂਟ ਨੇ? ਪ੍ਰੈਗਨੈਂਟ। ਓ ਮਾਈ ਗੋਡ ਇੰਨਾ ਯਾਰ ਘੇਰ। ਸਰ ਸਰਵਿਸਮੈਨ ਆਦਮੀ ਮਕੂਦ ਆਇਆ ਹੈ ਇਤਨੀ ਦੂਰ ਸੇ ਬਈਆ। ਇਤਨੀ ਦੂਰ ਸੇ 2 ਮਿੰਟ ਦੁੱਸ ਪਿਲਾ ਰਿਹਾ ਸੀ ਘਰ ਮੇਂ। ਯਾਰ ਕੋਈ ਅਸੂਦੇ ਮੰਨ ਲਿਆ ਕਰੋ ਸਰ। ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪੇ ਰਿਆ। ਓ ਮਾਈ ਗॉड ਕਿੱਥੋਂ ਆਏ ਭਾਜੀ ਅਸੀਂ ਤਾਂ ਸਰਪਰ ਸਾਹਿਬ ਜੂਸ ਵੀਰੇ ਸੀ ਜੂਸ ਹਾਂ ਜੂਸ ਵੀਰੇ ਸੀ ਹਾਂ ਦਵਾਈ ਲੈ ਕੇ ਆਏ ਮੈਂ ਕਿਤੇ ਤੋਂ ਲਗਵਾ ਕੇ ਤੇ ਗੱਡੀ ਟੋ ਕਰਕੇ ਲਿਆਏ ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ ਇਹ हमको ਵੀ ਲੈ ਨਹੀਂ ਮਿਲੇ ਨਹੀਂ ਸਰ ਹਮਾਰੇ ਮਿਲੇ ਨਹੀਂ ਹਮਾਰੇ ਹੁਣ ਤੇ ਇਹਨਾਂ ਦੀ ਕੰਸੀਸ਼ਨ ਕਰ ਦੋਗੇ ਸਰ ਫੋਨ ਕਰਕੇ ਆਏ ਆ ਆਪਣੇ ਬਹੁਤ ਆਖੇ ਨਾ ਹਮਾਰੇ ਕੋਲ ਨਹੀਂ ਲਿਆ ਪ੍ਰੈਗਨੈਂਟ ਨੇ ਪ੍ਰੈਗਨੈਂਟ ਓ ਮਾਈ ਗੋਡ ਇਨਾ ਯਾਰ ਕੈਰ ਸਰ ਸਰਵਿਸਮੈਨ ਆਦਮੀ ਮਖੂਸ ਆ ਇਤਨੀ ਦੂਰ ਸੇ ਬਈ ਇਤਨੀ ਦੂਰ ਸੇ 20 ਮਿੰਟ ਜੂਸ ਪਿਲਾ ਰਿਹਾ ਥਾ ਇਤਨੀ ਧਰ ਮੇ ਯਾਰ ਕੋਈ ਅਸੂਦੈ ਮਨ ਲਿਆ ਕਰੋ ਸਰ ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਹੋ ਓ ਮਾਈ ਗੋਡ ਕਿ ਭਈ ਅਸੀਂ ਕਿੱਥੋਂ ਆਏ ਪਾਜੀ ਅਸੀਂ ਤਾਂ ਸਰੋਤ ਤੋਂ ਆਏ ਜੂਸ ਵੀ ਰੇ ਸੀ ਜੂਸ ਹਾਂ ਜੂਸ ਵੀ ਰੇ ਸੀ ਆ ਦਵਾਈ ਲਈ ਗੱਡੀ ਆ ਮੈਂ ਸਿੱਧਾ ਕੋਲ ਗਿਆ ਦੇ ਗੱਡੀ ਟੋ ਕਰਕੇ ਲਾਏ ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ ਇਹ ਹਮਕੋ ਵੀ ਲੈ ਨਹੀਂ ਮਿਲੇ ਨਹੀਂ ਸਰ ਹਮਾਰੇ ਮਿਲੇ ਨਹੀਂ ਹਮਾਰੇ ਹੋਣ ਤੇ ਇਹਨਾਂ ਦੀ ਕੰਸੀਸ਼ਨ ਕਰ ਦੋਗੇ ਸਰ ਫੋਨ ਕਰਕੇ ਆਏ ਆ ਬਹੁਤ ਆ ਰਸਤੇ ਨਾਲ ਹਮਾਰੇ ਕੋਲ ਮਿਲਿਆ ਅਰੇ ਪ੍ਰੈਗਨੈਂਟ ਨੇ ਪ੍ਰੈਗਨਟ ਓ ਮਾਈ ਗੋਡ ਇੰਨਾ ਯਾਰ ਕੇਅਰ ਸਰ ਸਰਵਿਸ ਮੈਨ ਆਦਮੀ ਮਕੂਸ ਆ ਆਇ ਇਤਨੀ ਦੂਰ ਸੇ ਬੁਇਆ ਇਤਨੀ ਦੂਰ ਸੇ 2 ਮਿੰਟ ਦੁੱਸ ਪਿਲਾ ਰਿਹਾ ਥਾ ਇਤਨੀ ਧਰਮੇ ਯਾਰ ਕੋਈ ਅਸੂਦੈ ਮਨ ਲਿਆ ਕਰੋ ਸਰ ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਆ ਓ ਮਾਈ ਗੋਡ ਕਿੱਥੋਂ ਆਏ ਭਾਜੀ ਅਸੀਂ ਤਾਂ ਸਰਦਾਰ ਸਾਹਿਬ ਜੂਸ ਵੀਰੇ ਸੀ ਜੂਸ ਹਾਂ ਜੂਸ ਵੀਰੇ ਸੀ ਹਾਂ ਦਵਾਈ ਲੈ ਕੇ ਆਈ ਮੈਂ ਸਿੱਧੇ ਕੋਲ ਗੋਆਚੇ ਤੇ ਗੱਡੀ ਟੋ ਕਰਕੇ ਲਾਏ ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ ਨਹੀਂ ਹਮਕੋ ਵੀ ਲੈਣੀ ਮਿਲੇ ਨਹੀਂ ਸਰ ਹਮਾਰੇ ਮਿਲੇ ਨਹੀਂ ਹਮਾਰੇ ਹੁਣ ਤੇ ਇਹਨਾਂ ਦੀ ਕੰਸੀਸ਼ਨ ਕਰ ਦੋਗੇ ਸਰ ਫੋਨ ਕਰਕੇ ਆਇਆ ਆਪਣੇ ਬਹੁਤ ਅੱਛੇ ਨਾ ਆ ਗਏ ਹਮਾਰੇ ਕੋਲ ਮਿਲ ਜਾਣਗੇ ਪ੍ਰੈਗਨੈਂਟ ਨੇ ਪ੍ਰੈਗਨਟ ਆਹ ਮਾਈ ਗੋਡ ਇੰਨਾ ਯਾਰ ਕਹਿਰ ਸਰ ਸਰਵਿਸ ਮੈਨ ਆਦਮੀ ਮਖੂਸ ਆ ਆਇ ਇਤਨੀ ਦੂਰ ਸੇ ਬਈ ਇਤਨੀ ਦੂਰ ਸੇ 2 ਮਿੰਟ ਜੂਸ ਪਿਲਾ ਰਿਹਾ ਥਾ ਇਤਨੀ ਗਰਮੀ ਯਾਰ ਕੋਈ ਅਸਤੇ ਮਨ ਲਿਆ ਕਰੋ ਸਰ ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਆ ਓ ਮਾਈ ਗੋਡ ਕਿ ਭਈ ਅਸੀਂ ਵੀ ਲਈ ਕਿੱਥੋਂ ਆਏ ਭਾਜੀ ਅਸੀਂ ਤਾਂ ਸਰਪੰਚ ਜੂਸ ਵੀ ਰੇ ਸੀ ਜੂਸ ਹਾਂ ਜੂਸ ਵੀ ਰੇ ਸੀ ਦਾ ਦਵਾਈ ਲੈ ਕੇ ਗਏ ਮੈਂ ਸਿੱਦੇ ਕੋਲ ਗਿਆ ਤੇ ਗੱਡੀ ਟੋ ਕਰਕੇ ਲਿਆਏ ਕੋਈ ਰਿਕਵੈਸਟ ਨਹੀਂ ਮੰਨੀ ਇਹਨਾਂ ਨੇ ਨਹੀਂ ਹੰਕ ਵੀ ਲੈਣੀ ਮਿਲੇ ਨਹੀਂ ਸਰ ਸਾਡੇ ਮਿਲੇ ਨਹੀਂ ਸਾਡੇ ਕੋਈ ਨਹੀਂ ਆ ਰਹੇ